ਕੋਈ ਸ਼ੂਟਿੰਗ ਹੋਈ ਸੀ ਤੇ ਕਾਫੀ ਸੰਗਤ ਨੂੰ ਪਤਾ ਲੱਗਾ ਜੀ ਹਜ਼ੂਰ ਸਾਹਿਬ ਦਾ ਗੁਰਦੁਆਰਾ ਸਾਹਿਬ ਕਿੱਥੇ ਹੈ। ਪਰ ਇੱਕ ਗੱਲ ਧਿਆਨ ਰੱਖਣਾ, ਜ਼ਿੰਦਗੀ ਦੇ ਅੰਦਰ ਨਾ ਹਰ ਇੱਕ ਇਨਸਾਨ ਕੁਝ ਨਹੀਂ ਕਰ ਸਕਦਾ। ਮਹਾਰਾਜ ਨੇ ਪਹਿਲੇ ਬਣਾ ਕੇ ਭੇਜਿਆ ਕਿੰਨੇ ਕੀ ਕੀ ਕਿਰਦਾਰ ਕਰਨਾ ਹੈ। ਕੋਈ ਹਜ਼ੂਰ ਸਾਹਿਬ ਬਹੁਤ ਬੜਾ ਤਖਤ ਹੈ, ਜਿੱਥੇ ਅੰਗੀਠਾ ਸਾਹਿਬ ਵੀ ਹੈ ਮਹਾਰਾਜ ਦਾ, ਗੁਰਤਾ ਗੱਦੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦਿੱਤੀ, ਤੇ ਮਹਾਰਾਜ ਨੇ ਹਜੂ- ਅਹ ਸੱਚਖੰਡ ਜਿਹੜੀ ਹੇਮਕੁੰਟ ਸਾਹਿਬ ਹੈ, ਉਸ ਤੋਂ ਪਹਿਲੇ ਤਪੱਸਿਆ ਸਥਾਨ ਵੀ ਹਜ਼ੂਰ ਸਾਹਿਬ ਹੀ ਹੈ। ਸਾਨੂੰ ਸੇਵਾ ਦਾ ਮੌਕਾ ਮਿਲਿਆ ਕਿਉਂਕਿ ਮੈਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਰਹਿਣ ਵਾਲਾ, ਮੇਰੇ ਪੁਰਾਣੇ ਬਜ਼ੁਰਗ ਉੱਥੇ ਰਹਿੰਦੇ ਸਨ। ਤੇ ਮੈਂ ਗਿੱਪੀ ਭਾਜੀ ਗੱਲ ਦੱਸਾਂ ਆਪ ਨੂੰ, ਜਿਹੜੀ ਆਪਨੇ ਇਹ ਸੇਵਾ ਕੀਤੀ ਹੈ ਨਾ ਜੀ, ਅਰਦਾਸ ਕੋਈ ਐਵੇਂ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਹ ਸਥਾਨ ਬਣਾਇਆ ਸੀ ਔਰ ਜਿਹੜੀ ਸ਼ੂਟਿੰਗ ਆਪਨੇ ਕੀਤੀ ਉੱਥੇ ਜਾ ਕੇ, ਜੋ ਗੁੱਗੀ ਭਾਈ ਨੇ ਕੀਤਾ, ਜੋ ਆਪ ਸਭ ਨੇ ਕੀਤਾ, ਉਹ ਅੱਜ ਪਤਾ ਕਿੰਨੀ ਲੱਖਾਂ ਸੰਗਤ ਆਪ ਨਾਲ ਜੁੜੀ ਹੈ। ਸਾਨੂੰ ਮਾਣ ਹੈ ਕਿ ਜਿਸ ਦਿਨ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਸ਼ੂਟਿੰਗ ਹੋਣੀ ਹੈ, ਅਸੀਂ ਉਹ ਫਾਈਲ ਦੇਖਦੇ ਹਾਂ, ਸਾਨੂੰ ਫਾਈਲ ਦਾ ਨਹੀਂ ਪਤਾ ਹੁੰਦਾ, ਮਗਰ ਮੈਂ ਡਾਕਟਰ ਵਿਜੇ ਸਤਬੀਰ ਸਿੰਘ ਦਾ, ਮੈਨੂੰ ਬੰਬੇ ਤੋਂ ਫੋਨ ਆਉਂਦਾ ਹੈ ਕਿ ਬੌਬੀ ਤੂੰ ਦੇਖ ਹੈ ਕੀ ਹੈ। ਮੈਂ ਕਿਹਾ ਸਰ ਜੋ ਵੀ ਹੈ ਨਾ, ਇਹ ਕਰਨੀ ਹੈ ਬਸ।
ਵਾਹ ਜੀ।
ਇਹ ਅਰਦਾਸ ਹੈ।
ਹੂੰ।
ਔਰ ਜਦ ਅਰਦਾਸ ਜਦ ਸੱਚੇ ਮਨ ਨਾਲ ਕਰਦੇ ਹੋ ਨਾ, ਉਹ ਪੂਰਨ ਹੁੰਦੀ ਹੈ। ਜਿਸ ਦਿਨ।